ਗੱਲ ਕਰਦੇ ਹਾਂ ਬਾਲਟੀ ਵਾਲੇ ਭੁਜੰਗੀ ਦੀ। ਇੱਕ ਸਿੰਘ ਜੋ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਹੀ ਹਮਲੇ ਵੇਲੇ ਘਿਰ ਗਿਆ ਸੀ, ਉਹਨੇ ਇੱਕ ਅੱਲ੍ਹੜ ਨੌਜਵਾਨ ਦੀ ਗੱਲ ਸੁਣਾਈ। ਪੰਜ ਜੂਨ ਨੂੰ ਜਦੋਂ ਪੂਰੀ ਗੋਲੀਬਾਰੀ ਹੋ ਰਹੀ ਸੀ ਤਾਂ ਪਰਿਕਰਮਾ ਵਿੱਚ ਬਣੇ ਕਮਰਿਆਂ ਵਿਚਲੀ ਸੰਗਤ ਦਾ ਤੇਹ ਨਾਲ, ਪਿਆਸ ਨਾਲ ਬੁਰਾ ਹਾਲ ਸੀ। ਇਹ ਨੌਜਵਾਨ ਨੇ ਬਾਲਟੀ ਨਾਲ ਸਰੋਵਰ ਵਿੱਚੋਂ ਪਾਣੀ ਭਰਨ ਦੀ ਹਿੰਮਤ ਕੀਤੀ। ਇੱਕ ਵਾਰ ਤਾਂ ਇਹ ਸਹੀ ਸਲਾਮਤ ਤਰੀਕੇ ਨਾਲ ਵਾਪਸ ਆ ਗਿਆ, ਪਾਣੀ ਸੰਗਤ ਨੂੰ ਪਿਆਤਾ। ਫਿਰ ਉਹਦੇ ਗੇੜਿਆਂ ਦੀ ਸਪੀਡ ਬਹੁਤ ਤੇਜ਼ ਹੋ ਗਈ। ਉਹਨੇ ਨਿੱਕੀ ਜਿਹੀ ਬਾਲਟੀ ਨਾਲ ਕਈ ਗੇੜੇ ਲਾਏ ਪਾਣੀ ਦੇ। ਕਿੰਨੇ ਹੀ ਲੋਕਾਂ ਦੀ ਜਿਹੜੇ ਹਮਲੇ 'ਚ ਘਿਰੇ ਸੀ, ਉਹਨਾਂ ਦੀ ਤੇਹ ਬੁਝਾਈ। ਉਹ ਆਪਣੀ ਜਾਨ ਤੇ ਖੇਡ ਕੇ, ਜਾਨ ਨੂੰ ਖਤਰੇ 'ਚ ਪਾ ਕੇ ਇਹ ਕੰਮ ਕਰ ਰਿਹਾ ਸੀ। ਫੌਜੀਆਂ ਨੂੰ ਪਤਾ ਲੱਗ ਗਿਆ ਸੀ ਜਾਂ ਅਚਾਨਕ ਹੀ ਉਸਦੇ ਇੱਕ ਗੋਲੀਆਂ ਦੀ ਆ ਕੇ ਬੌਛਾੜ।